ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ 11ਵੀਂ ਵਾਰ ਆਪਣੀ ਚੱਲ ਰਹੀ ਸੀ, ਜਿਸ ਦੀਆਂ 20 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਕਾਲੂ ਚਾਉ ਬੰਬੀਆ ਮੂਲੇ ਨੂੰ ਗੁਰ ਸ਼ਬਦ ਪਿਆਰਾ। ਕਾਲੂ ਚਾਉ ਬੰਮੀਆਂ ਮੂਲੇ ਨੂੰ ਗੁਰੂ ਸ਼ਬਦ ਪਿਆਰਾ ਹੈ। ਹੋਮਾ ਵਿੱਚ ਕਪਾਹੀਆ ਗੋਬਿੰਦ ਘੇਈ ਗੁਰ ਨਿਸਤਾਰਾ। ਹੇਮਾ ਮਲ ਕਪਾਹੀਆ ਗੋਬਿੰਦ ਘੇਈ ਨੇ ਨਿਸਤਾਰਾ ਪਾਇਆ। ਭਿੱਖਾ ਟੋਡਾ ਭੱਟ ਦੋਇ ਧਾਰੂ ਸੂਦ ਮਹਿਲ ਤਿਸ ਭਾਰਾ। ਭਿੱਖਾ ਟੋਡਾ ਨਾਮੇ ਦੋ ਭੱਟ, ਧਾਰੂ ਸੂਦ ਭਾਰੇ ਮਹਿਲ ਵਾਲੇ। ਗੁਰਮੁਖ ਰਾਮੂ ਕੋਹਲੀ ਨਾਲ ਨਿਹਾਲੂ ਸੇਵਕ ਸਾਰਾ। ਗੁਰਮੁਖ ਰਾਮੂ ਕੋਹਲੀ ਜਾਤ ਵਾਲਾ ਨਿਹਾਲੂ ਸੇਵਕ ਸਣੇ ਸਾਰੇ। ਛੱਜੂ ਭਲਾ ਜਾਣੀਏ ਮਾਈ ਦਿੱਤਾ ਸਾਧ ਵਿਚਾਰਾ। ਛੱਜੂ ਭਲਾ ਮਾਈ ਦਿੱਤਾ ਵਿਚਾਰ ਵਾਲੇ ਸਾਧ ਹਨ। ਤੁਲਸਾ ਵੋਹਰਾ ਭਗਤ ਹੈ ਦਾਮੋਦਰ ਅਕੁਲ ਬਲਿਹਾਰਾ। ਤੁਲਸਾ ਵੋਹਰਾ ਹਿੱਤ ਵਾਲਾ ਦਾਮੋਦਰ ਤੇ ਅਕੁਲ ਤੋਂ ਸਦਕੇ। ਭਾਨਾ ਆਵਲ ਵਿਗਹਿ ਮਲ ਬੁੱਧੋ ਛੀਂਬਾ ਗੁਰਦਰਬਾਰਾ। ਭਾਨਾ ਆਵਲ ਵਿਗਹਿ ਮਲ ਬੁੱਧੋ ਨਾਮੇ ਗੁਰਦਰਬਾਰ ਦਾ ਧੋਬੀ। ਸੁਲਤਾਨੇਪੁਰ ਭਗਤ ਭੰਡਾਰਾ। ਇਹ ਸਾਰਾ ਸੁਲਤਾਨਪੁਰ ਨਾਮੇ ਨਗਰ ਵਿਖੇ ਪੰਚਮ ਗੁਰੂ ਜੀ ਦੀ ਭਗਤੀ ਦਾ ਖਜ਼ਾਨਾ ਹੈ। ਦੀਪਕ ਦੀਪਾ ਕਾਸਰਾ ਗੁਰੂ ਦੁਆਰੇ ਹੁਕਮੀ ਬੰਦਾ। ਦੀਪਾ ਕਾਸਰਾ ਜਾਤ ਵਾਲਾ ਗੁਰੂ ਦੇ ਦਰਵਾਜ਼ੇ ਦਾ ਦੀਪਕ ਅਤੇ ਆਗਿਆਕਾਰੀ ਮਸੰਦ ਸੀ। ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹੋ ਸੁਹੰਦਾ। ਕਹਿੰਦੇ ਪੱਟੀ ਨਗਰ ਵਿੱਚ ਢਿੱਲੋਂ ਜਾਤ ਵਾਲੇ ਭਾਈ ਲਾਲ ਤੇ ਭਾਈ ਲੰਗਾਹ ਚੌਧਰੀ ਸੋਭਦੇ ਸਨ। ਅਜਬ ਅਜਾਇਬ ਸੰਗਿਆ ਉਮਰ ਸਾਹੋ ਗੁਰਸੇਵ ਕਰੰਦਾ। ਅਜਬ ਤੇ ਅਜਾਇਬ ਅਤੇ ਉਮਰ ਸ਼ਾਹ ਇਹ ਤਿੰਨੋਂ ਸੰਘੇ ਜਾਤ ਵਾਲੇ ਗੁਰ ਸੇਵਾ ਕਰਦੇ ਸਨ। ਪੈੜਾ ਛੱਜਲ ਜਾਣੀਐ ਕੰਦੂ ਸੰਗਰ ਮਿਲੈ ਹਸੰਦਾ। ਪੈੜਾ ਛੱਜਲ ਜਾਤ ਜਾਣੋ ਕੰਦੂ ਮਸੰਦ ਸੰਗਰ ਜਾਤ ਹੱਸ ਕੇ ਮਿਲਦਾ ਸੀ। ਪੁੱਤ ਸਪੁੱਤ ਕਪੂਰ ਦੇਵ ਸਿੱਖੈ ਮਿਲਿਆ ਮਨ ਵਿਕਸੰਦਾ। ਸਣੇ ਪੁੱਤ ਕਪੂਰ ਦੇਵ ਸਿੱਖਾਂ ਨੂੰ ਮਿਲਿਆ ਮਨ ਵਿਖੇ ਖਿੜ ਜਾਂਦਾ ਸੀ। ਸੰਮਣ ਹੈ ਸਾਹਬਾਜਪੁਰ ਗੁਰਸਿੱਖਾਂ ਦੀ ਸਾਰ ਲਹੰਦਾ। ਕਹਿੰਦੇ ਸ਼ਾਹਬਾਜ਼ਪੁਰ ਵਿਖੇ ਸੰਮਣ ਮਸੰਦਪੁਰ ਗੁਰਸਿੱਖਾਂ ਦੀ ਖਬਰ ਰੱਖਦਾ ਸੀ। ਜੋਧਾ ਜਲੋ ਤੁਲਸਪੁਰ ਮੋਹਨ ਆਲਮਗੰਜ ਰਹੰਦਾ। ਜੋਧਾ ਤੇ ਜਲ ਤੁਲਸਪੁਰ ਵਿਖੇ ਤੇ ਮੋਹਨ ਮਸੰਦ ਆਲਮਗੰਜ ਨਗਰ ਵਿਖੇ ਸੀ। ਗੁਰਮੁਖ ਵੱਡਿਆ ਵੱਡੇ ਮਸੰਦਾ, ਵੱਡੇ ਮਸੰਦ ਵੱਡੇ ਗੁਰਮੁਖ ਸਨ। ਢੇਸੀ ਜੋਧ ਹੋ ਸੰਗ ਹੈ ਗੋਇੰਦ ਗੋਲਾ ਹੱਸ ਮਿਲੰਦਾ। ਢਾਈ ਭਾਈ ਢੇਸੀ ਤੇ ਭਾਈ ਜੋਧਾ ਉਹ ਸੰਗੀ ਬ੍ਰਾਹਮਣ ਹੋਏ। ਗੋਵਿੰਦ ਉਹਨਾਂ ਦਾ ਦਾਸ ਹੱਸ ਕੇ ਮਿਲਦਾ ਸੀ। ਮੋਹਨ ਕੁੱਕੂ ਵਖਾਣੀਐ ਧੁੱਟੇ ਜੋਧੇ ਜਾਮ ਸੁਹੰਦਾ। ਭਾਈ ਮੋਹਨ ਕੁੱਕ ਜਾਤ ਕਹੀਦਾ। ਜੋਧੇ ਅਤੇ ਜਾਮ ਧੁੱਟੇ ਸੰਗਿਆ ਵਾਲੇ ਭਾਵ ਬੈਲਾਂ ਵਾਂਗੂ ਮੋਟੇ ਤੇ ਬਲੀ ਸੋਭਦੇ ਸਨ। ਮੰਝ ਪੰਨੂ ਪਰਵਾਨ ਹੈ ਪੀਰਾਣਾ ਗੁਰ ਭਾਇ ਜਲ ਚਲੰਦਾ।
ਮੰਝ ਪੰਨੂ ਤੇ ਪ੍ਰਵਾਨ ਸਿੱਖ ਤੇ ਪੀਰਾਣਾ ਗੁਰੂ ਰਜਾ ਤੇ ਚੱਲਣ ਵਾਲਾ। ਹਮਜਾ ਜੱਜਾ ਜਾਣੀਐ ਬਾਲਾ ਮਰਵਾਹਾ ਵਿਗਸੰਦਾ। ਜੱਜਾ ਸੰਗਿਆ ਵਾਲਾ, ਹਮਜਾ ਭਗਤ ਜਾਣੂ, ਬਾਲਾ ਮਰਵਾਹਾ ਖੱਤਰੀ ਪ੍ਰਸੰਨ ਬਚਨ ਸੀ। ਨਿਰਮਲ ਨਾਨੋ ਉਹਰੀ ਨਾਲ ਸੂਰੀ ਚੌਧਰੀ ਰਹੰਦਾ। ਉਹਰੀ ਸੰਗਿਆ ਭਾਈ ਨਾਨੋ ਨਿਰਮਲ ਅਤੇ ਉਸ ਦੇ ਨਾਲ ਸੂਰੀ ਕਹਿੰਦੇ ਚੌਧਰੀ ਸੀ। ਪਰਬਤ ਕਾਲਾ ਮਿਹਰਾ ਨਾਲ ਨਿਹਾਲੂ ਸੇਵ ਕਰੰਦਾ। ਕਾਲਾ ਤੇ ਮਿਹਰਾ ਪਹਾੜੀਏ ਨਾਲ ਨਿਹਾਲੂ ਟਹਿਲੀਏ ਸੀ ਸੇਵ ਕਰਨ ਵਾਲਾ। ਕੱਕਾ ਕਾਲੋ ਸੂਰਮਾ ਕਦ ਰਾਮਦਾਸ ਬਚਨ ਮੰਨਦਾ। ਕਾਲੋ ਨਾਮੇ ਸਿੱਖ ਕੱਕੇ ਰੰਗ ਵਾਲਾ ਸੂਰਮਾ ਕੱਦ ਰਿਸ਼ਟ ਪੁਸ਼ਟ ਸੀ ਤੇ ਰਾਮਦਾਸ ਆਗਿਆਕਾਰੀ ਸੀ। ਸੇਠ ਸੁਭਾਗਾ ਚੋਹਣੀਓ ਆਰੋੜੇ ਭਾਗ ਉਗਵੰਦਾ। ਕਹਿੰਦੇ ਸੁਭਾਗਾ ਸੇਠ, ਭਾਰਾ ਮਲ ਤੇ ਉਗਵੰਦਾ, ਇਹ ਤਿੰਨੇ ਸਿੱਖ ਤਿੰਨ ਚੂਹਣੀ ਗ੍ਰਾਮ ਦੇ ਅਰੋੜੇ ਜਾਤ ਵਾਲੇ ਸਿੱਖ ਹੋਏ। ਸਨਮੁਖ ਇੱਕ ਦੂ ਇੱਕ ਚੜੰਦਾ, ਇੱਕ ਤੋਂ ਇੱਕ ਵਧੀਕ ਭਗਤ ਹੋਏ। ਪੈੜਾ ਜਾਤ ਚੰਡਾਲੀਆ ਜੇਠੇ ਸੇਠੀ ਕਾਰ ਕਮਾਈ। ਪੈੜਾ ਜਾਤ ਚੰਡਾਲੀ ਸੀ ਤੇ ਸੇਠਾ ਭਗਤ ਸੇਠ ਦਾ ਕੰਮ ਕਰਦਾ ਸੀ। ਲਟਕਣ ਘੂਰਾ ਜਾਣੀਐ ਗੁਰ ਦਿੱਤਾ ਗੁਰਮਤਿ ਗੁਰ ਭਾਈ। ਘੂਰਾ ਲਟਕਣ ਸੰਗਿਆ ਜਾਣੀਦਾ ਸੀ, ਗੁਰ ਦਿੱਤਾ ਗੁਰਾਂ ਦਾ ਮੱਤ ਲੈਣ ਵਾਲੇ ਵਿਖੇ ਗੁਰ ਭਾਈ ਸੀ, ਭਵ ਇਕੱਠੇ ਸਿੱਖ ਹੋਏ। ਕਟਾਰਾ ਸਰਾਫ ਹੈ ਭਗਤ ਵੱਡਾ ਭਗਵਾਨ ਸੁਭਾਈ। ਕਟਾਰਾ ਸਰਾਫ ਤੇ ਭਗਵਾਨ ਵੱਡੇ ਭਗਤ ਨੇਕ ਸੁਭਾਅ ਵਾਲੇ ਸਨ। ਤੇ ਸਿੱਖ ਭਲਾ ਰਵਤਾਸ ਵਿੱਚ ਧੌਣ ਮੁਰਾਰੀ ਗੁਰ ਸਰਣਾਈ। ਰਵਤਾਸ ਨਗਰ ਵਿੱਚ ਧੌਣ ਮੁਰਾਰੀ ਭਲਾ ਉੱਤਮ ਸਿੱਖ ਗੁਰੂ ਦੀ ਸ਼ਰਨ ਪਿਆ। ਅਡਿੱਤ ਸੋਇਨੀ ਸੂਰਮਾ ਚਰਨ ਸਰਨ ਚੂਹੜ ਜੇ ਸਾਈ। ਅਡਿੱਤ ਭਗਤ ਸੋਇਨੀ ਜਾਤ ਦਾ ਯੋਧਾ ਸੀ। ਚੂਹੜ ਅਤੇ ਸਾਈ ਸਿੱਖ ਗੁਰੂ ਜੀ ਦੀ ਚਰਨ ਸਰਨ ਪ੍ਰਾਪਤ ਹੋਏ। ਲਾਲਾ ਸੇਠੀ ਜਾਣੀਐ ਜਾਣ ਨਿਹਾਲੂ ਸ਼ਬਦ ਲਿਵ ਲਾਈ। ਲਾਲਾ ਸੇਠੀ ਅਤੇ ਨਿਹਾਲੂ ਭਗਤ ਗੁਰੂ ਦੇ ਸ਼ਬਦ ਵਿਖੇ ਤਾਰ ਲਾ ਛੱਡਦੇ ਸਨ। ਰਾਮਾ ਝੰਜੀ ਆਖੀਏ ਹੇਮੋ ਸੋਈ ਗੁਰਮਤਿ ਪਾਈ। ਝੰਜੀ ਜਾਤ ਦਾ ਰਾਮਾ ਭਗਤ ਕਹੀਦਾ ਸੀ ਅਤੇ ਹੇਮੋ ਨੇ ਵੀ ਉਹੀ ਜੋਗ ਗੁਰਮਤਿ ਪਾਈ, ਭਗਤ ਬਰਾਬਰ ਭਗਤ ਸੀ। ਜੱਟੂ ਭੰਡਾਰੀ ਭਲਾ ਸਾਹਦਰੈ ਸੰਗਤ ਸੁਖ ਪਾਦਾਈ। ਜੱਟੂ ਭੰਡਾਰੀ ਆਦਿਕ ਭਲਿਆ ਦੀ ਸਾਹਦਰੇ ਵਿੱਚ ਸੁਖਦਾਈ ਸੰਗਤ ਸੀ। ਪੰਜਾਬੈ ਗੁਰ ਦੀ ਵਡਿਆਈ। ਪੰਜਾਬ ਵਿਖੇ ਗੁਰੂ ਪੰਚਮ ਦੀ ਵੱਡੀ ਮਹਿਮਾ ਹੋ ਰਹੀ ਸੀ। ਸਨਮੁਖ ਸਿੱਖ ਲਾਹੌਰ ਵਿੱਚ ਸੋਢੀ ਆਇਣ ਤਾਇਆ ਸੰਹਾਰੀ। ਲਾਹੌਰ ਵਿਖੇ ਸੋਢੀਆਂ ਦੇ ਘਰਾਉਣਿਆਂ ਸੰਹਾਰੀ ਜੋ ਸਾਕੂ ਗੁਰੂ ਅਰਜਨ ਜੀ ਦਾ ਤਾਇਆ ਸੀ, ਵੱਡਾ ਸਨਮੁਖ ਸਿੱਖ ਸੀ। ਸਾਈਂ ਦਿੱਤਾ ਝੰਜੀਆ ਸੈਦੋ ਜੱਟ ਸ਼ਬਦ ਵਿਚਾਰੀ। ਝੰਜੀਆ ਸਾਈ ਦਿੱਤਾ ਤੇ ਸੈਦੋ ਜੱਟ ਨੇ ਗੁਰ ਸ਼ਬਦ ਦਾ ਵਿਚਾਰ ਕੀਤਾ। ਸਾਧੂ ਮਹਿਤਾ ਜਾਣੀਐ ਕੁਲ ਘੁਮਿਆਰ ਭਗਤ ਨਿਰੰਕਾਰੀ। ਘੁਮਿਆਰਾਂ ਦੀ ਕੁਲ ਵਿੱਚ ਬੁੱਧੂ ਮਹਿਤਾ ਨਾਉ ਸੀ ਤੇ ਨਿਰੰਕਾਰ ਦਾ ਭਗਤ ਸੀ। ਇਸ ਨਾਉ ਤੋਂ ਲਾਹੌਰ ਵਿੱਚ ਬੁੱਧੂ ਦਾ ਆਵਾ ਪ੍ਰਸਿੱਧ ਹੈ। ਲੱਖੂ ਵਿੱਚ ਪਟੋਲੀਆ।
ਭਾਈ ਲੱਧਾ ਪਰਉਪਕਾਰੀ। ਪਟੋਲੀਆ ਦੇ ਬਾਜ਼ਾਰ ਭਾਈ ਲੱਖੂ ਤੇ ਭਾਈ ਲੱਧਾ ਪਰਉਪਕਾਰੀ ਸਿੱਖ ਸਨ। ਕਾਲੂ ਨਾਨੋ ਰਾਜ ਦੋਇ ਹਾੜੀ ਕੋਹਲੀਏ ਵਿੱਚ ਭਾਰੀ। ਕਾਲੂ ਅਤੇ ਨਾਨੋ ਦੇ ਰਾਜ ਵਿੱਚ ਕੋਹਲੀ ਪਿੰਡ ਦਾ ਜੰਮ ਵੱਡੇ ਸਿੱਖ ਸੀ। ਸੂਦ ਕਲਿਆਣਾ ਸੂਰਮਾ ਭਾਨੂ ਭਗਤ ਸ਼ਬਦ ਵਿਚਾਰੀ। ਕਲਿਆਣਾ ਸੂਦ ਸੂਰਮਾ ਤੇ ਭਾਨੂ ਭਗਤ ਸ਼ਬਦ ਵਿਚਾਰ ਵਾਲੇ ਸਨ। ਮੂਲਾ ਬੇਰੀ ਜਾਣੀਏ ਤੀਰਥ ਅਤੇ ਮੁਕੰਦ ਅਪਾਰੀ। ਮੂਲਾ ਬੇਰੀ ਤੀਰਥਾ ਤੇ ਮੰਦਾ ਅਪਾਰ ਸਿੱਖ ਜਾਣੀਦੇ ਸਨ। ਕਹੋ ਕਿਸਨਾ ਮੋਹ ਜੰਗੀਆ ਸੇਠ ਮੰਗੀਨੇ ਨੂੰ ਬਲਿਹਾਰੀ। ਮੁਜੰਗਾ ਰਾਓ ਵਾਸੀ ਕ੍ਰਿਸ਼ਨਾ ਤੇ ਮੰਗੀਨੇ ਸੇਠ ਤੋਂ ਬਲਿਹਾਰ ਜਾਈਏ। ਸਨਮੁਖ ਸੁਨਿਆਰਾ ਭਲਾ ਨਾਉ ਨਿਹਾਲੂ ਸਭ ਪਰਿਵਾਰੀ। ਭਲਾ ਨਾਉ ਦਾ ਸੁਨਿਆਰਾ ਤੇ ਨਿਹਾਲੂ ਪਰਿਵਾਰ ਸਣੇ ਸਨਮੁਖ ਸਿੱਖ ਸੀ। ਗੁਰਮੁਖ ਸੁਖ ਫਲ ਕਰਨੀ ਸਾਰੀ, ਗੁਰਮੁਖ ਸੁਖ ਫਲ ਕਰਨੀ ਸਾਰੀ, ਗੁਰਮੁਖਾਂ ਦੇ ਕੰਮ ਸਾਰੇ ਸਫਲੇ ਸਨ। ਸੋ ਸੰਗਤ ਜੀ, 25 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।